ਹੈਲੋ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਸਾਰੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। I hope ਨਹੀਂ ਕਹਿਣਾ ਹੁਣ ਮੈਂ, ਉਹ ਸੜੀ ਜੀ ਵੀ ਇੱਕਣੇ ਬੋਲਦੀ ਕੁੜੀ ਇੱਕ। I hope ਮੈਂ ਕਹਿਣਾ ਹੈਲੋ ਜੀ, ਸਤਿ ਸ਼੍ਰੀ ਅਕਾਲ ਮਾਰੇ YouTube family, ਮੇਰੇ YouTube ਪਰਿਵਾਰ, ਆਪ ਸਭ ਠੀਕ ਹੋ? ਕਿਵੇਂ ਹੋ ਤੁਸੀਂ ਸਾਰੇ? ਠੀਕ ਹੋ? ਚੜ੍ਹਦੀ ਕਲਾ ਵਿੱਚ ਹੋ? ਤੇ ਸਹਿਜ ਨੂੰ ਫੇਰ ਲੱਗ ਗਈ ਉਲਟੀ ਜੀ, ਬਿਮਾਰ। ਬਾਹਰ ਫਿਰਦੀ ਤੇ ਹਲੇ ਭੱਜੀ, ਇੱਕ ਮਿੰਟ ਨਹੀਂ ਮੇਰੀ ਕੁੜੀ ਟਿਕਦੀ, ਦੁਖੀ ਕਰੇ ਪਏ ਨੇ। ਅੱਜ ਦਊਂਗੀ ਨਾ ਦਵਾਈ, ਹਰ 4 ਘੰਟੇ ਬਾਅਦ ਦਵਾਈ ਦੇਣੀ ਇਹਨੂੰ। ਇਹ ਨਾ ਪਾਣੀ 'ਚ ਭਿੱਜਦੀ ਹੈ ਤਾਂ ਛੇਤੀ ਬਿਮਾਰ ਹੁੰਦੀ ਹੈ, ਨਿਆਣਿਆਂ ਦਾ ਹੀ ਹਾਲ ਹੁੰਦਾ। ਤੇ ਹਲੇ ਕੰਮ ਪਿਆ ਸਾਰਾ, ਰੋਟੀ ਪਾਣੀ ਦਾ ਨਿਬੇੜਿਆ ਹਲੇ ਹਾਜ਼ਰੀ ਦੀ। ਤੇ ਅੱਜ ਮੈਂ ਦਿਖਾਉਂਗੀ ਕਿ ਮੈਨੂੰ ਕਿਆ ਮਿਲਿਆ ਐਨਿਵਾਰਸਰੀ gift. ਵਲੌਗ 'ਚ ਪੂਰੇ ਬਣੇ ਰਹੋ, ਠੀਕ ਹੈ। ਮੈਂ ਨਾ ਫਟਾਫਟ ਕੰਮ ਨਿਬੇੜ ਲਵਾਂ, ਕੱਪੜੇ ਧੋ ਲਵਾਂ, ਭਾਂਡੇ ਤਾਂ ਮੈਂ ਇੱਕ ਵਾਰ ਤਾਂ ਮੈਂ ਮਾਂਜੇ ਤੇ ਦੂਜੀ ਵਾਰ ਫਿਰ ਮਾਂਜ ਦੇਵਾਂ, ਗੈਸ ਸਾਫ਼ ਕਰ ਦੇਵਾਂ, ਕਮਰਾ ਕੁਮਰਾ ਚਾਦਰਾਂ ਚੁੱਦਰਾਂ ਝਾੜ ਦੇਵਾਂ ਸਾਰੀਆਂ, ਫਿਰ ਫ੍ਰੀ ਹੋ ਕੇ ਤੁਹਾਡੇ ਨਾਲ ਮਿਲਾਂਗੀ। ਸਹਿਜ ਬਾਹਰ ਫਿਰਦੀ ਹੈ, ਜੰਮਣ ਡਰਦੀ, ਮੇਤੇ ਤੋਂ ਜੰਮਣ ਡਰਦੀ ਹੈ। ਹਾਂਜੀ, ਹੁਣ ਧਰੀਏ ਚਾਹ। ਆਹ ਦੇਖੋ ਚਾਹ ਰਿੱਝ ਰਹੀ ਹੈ, ਪੀ ਲਓ ਜਿਹਨੇ ਪੀਣੀ ਹੈ। ਚਾਹ ਰਿੱਝ ਚੁੱਕੀ ਹੈ, ਕਰ ਦਿੰਦੀ ਹਾਂ ਜੀ ਬੰਦ। ਥੋੜ੍ਹੀ ਦੇਰ ਢੱਕ ਕੇ ਰੱਖ ਦਿੰਦੀ ਹਾਂ ਤਾਂ ਕਿ ਠੰਡੀ ਹੋ ਜਾਵੇ। ਹਾਲ ਤਾਂ ਤੁਸੀਂ ਵੇਖ ਸਕਦੇ 12 ਵੱਜੇ ਹੋਏ। ਮੈਂ ਤਾਂ ਨਾ ਸੱਚੀ ਦੱਸਾਂ ਕੱਲ੍ਹ ਦੀ ਥੱਕੀ ਹੋਈ ਹਾਂ, ਬਿਲਕੁਲ ਬਿਲਕੁਲ ਥੱਕੀ ਹੋਈ ਹਾਂ। ਬਾਹਰ ਸਹਿਜ ਦਿਖਾਵਾਂ ਤੁਹਾਨੂੰ ਕਿਆ ਕਰਦੀ ਹੈ। ਖੇਲਣ ਤੋਂ ਕੰਮ ਹੀ ਨਹੀਂ ਸਹਿਜ ਨੂੰ। ਸਿਰ ਵੀ ਨਹੀਂ ਵਾਹਿਆ, ਸਿਰੇ ਬਾਲ ਮੈਂ ਪਹਿਲਾਂ ਫਿਰ ਮਿਲਦੀ ਤੁਹਾਨੂੰ, ਸੋਹਣੀ ਜਿਹੀ ਬਣ ਜਾਵਾਂ। ਹਾਂਜੀ, ਆਂਟੀ ਲੱਗੀ ਹੋਈ ਹੈ ਬਾਹਰ ਕੰਮ, ਤੁਹਾਨੂੰ ਦਿਖਾਉਂਦੀ ਸਹਿਜ ਕਿਆ ਕਰਦੀ ਹੈ। ਨਾਲੇ 12 ਵੱਜੇ ਹੋਏ ਪੁੱਥੇ ਦੇ। ਆਹ ਦੇਖੋ ਸਹਿਜ ਦੇ ਲੱਛਣ ਦੇਖੋ ਤੁਸੀਂ ਸਾਰੇ ਜਣੇ, ਕਿਆ ਕਰ ਰਹੀ ਹੈ ਇਹ ਸਵੇਰ ਦੀ ਨਾ ਦੇਖੋ ਗੜਾਈ ਕਰ ਰਹੀ ਹੈ। ਸਾਫ਼ ਕਰ ਹੱਥ, ਤੌਲੀਏ ਨਾਲ ਸਾਫ਼ ਕਰ, ਤੌਲੀਏ ਨਾਲ ਸਾਫ਼ ਕਰ ਹੱਥ। ਚਲ ਉਧਰ ਚੱਲ ਫਿਰ ਹੁਣ, ਚੱਲ ਉਧਰ ਸਾਈਕਲ ਚਲਾ ਜਾ ਕੇ। ਆਂਟੀ ਸਾਈਕਲ ਹੀ ਲੈ ਜੀ ਇਹਦੀ, ਕੋਈ ਨਾ ਦੇ ਦੀ ਨਿਆਣੇ ਨੂੰ ਆਪਣੇ, ਠੀਕ ਆ? ਹਾਂ ਦੇ ਦੀ, ਨਾਲੇ ਇਹਦਾ ਪਾਪਾ ਵੀ ਹੈਗਾ, ਜਾ ਚੀਜੀ ਕਰੂਗਾ ਨਾ ਉਹ ਚੱਕ ਕੇ ਲੈ ਜੀ, ਲੈ ਜੂਗੀ। ਚੱਲ ਅੰਦਰ ਚੱਲ ਕਮਰੇ 'ਚ ਹੁਣ। ਆ ਕੱਪੜੇ ਧੋਏ ਆ ਸਵੇਰੇ ਮੈਂ ਸਹਿਜ ਦੇ, ਦੇਖੋ ਟੋਪੀਆਂ ਰੇੜੇ ਤੇ ਪਾਈਆਂ ਸੁੱਕਣੀਆਂ।
ਡੰਗਰ ਬੈਠੇ ਹੈ। ਜਾਣ ਜਾਣ ਕੇ ਤੰਗ ਕਰਦੀ ਹੈ। ਚੱਲ ਚੱਲ ਅੰਦਰ ਚੱਲ ਹੁਣ। ਅੱਧੀ ਲੜਾਈ ਤਾਂ ਨਾ ਕੁੜੀ ਰੱਖਦੀ ਹੈ ਕਰਾ ਕੇ ਸੱਚੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਹੈ ਜੀ। ਮਾੜਾ ਜਿਹਾ ਟੱਚ ਜਿਹਾ ਕੀਤਾ, ਮੂੰਹ ਧੋਤਾ ਮਾੜਾ ਜਿਹਾ, ਤੇ ਹੁਣ ਮੇਰੀ ਵਾਰੀ ਬਿਮਾਰ ਹੋਣ ਦੀ 100%, ਕਿਉਂਕਿ ਮੈਨੂੰ ਲੱਗ ਰਿਹਾ ਕਿ ਹੁਣ ਮੇਰੀ ਵਾਰੀ ਹੈ। ਅੱਖਾਂ ਦੇਖਿਓ, ਤੁਹਾਨੂੰ ਦਿਖਾਵਾਂ ਕੀ ਆਇਆ। ਆਇਆ ਵਾ। ਤੇ ਤੁਹਾਨੂੰ ਲੱਗਦਾ ਵੀ ਇੱਥੇ ਦਾ ਇਹ, ਤਾਂ ਮੈਂ ਤੁਹਾਨੂੰ ਇੱਕ ਚੀਜ਼ ਦਿਖਾ ਦਿੰਦੀ ਹਾਂ ਇਹਦੀ। ਇਹ ਦੁਬਈ ਤੋਂ ਆਇਆ ਹੋਇਆ ਹੈ। ਆਹ ਦੇਖ ਸਕਦੇ ਤੁਸੀਂ, ਪਤਾ ਨਹੀਂ ਉਰਦੂ ਆਹ ਕਿਆ ਲਿਖਿਆ ਹੋਇਆ। ਠੀਕ ਹੈ, ਅਰਬੀ 'ਚ, ਅਰਬੀ ਭਾਸ਼ਾ ਹੈ, ਅਰਬ 'ਚ ਲਿਖਿਆ ਹੋਇਆ ਕੁਛ। ਤੇ ਆਹ ਦੇਖੋ, ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਇਹ ਐਨਿਵਾਰਸਰੀ ਗਿਫਟ ਨਹੀਂ ਹੈਗਾ, ਉਹ ਤਾਂ ਮੈਂ ਉਹੀ ਕਿਹਾ ਤਾ। ਤੇ ਇਹ ਤਾਂ ਮਤਲਬ 4 ਸਾਲ ਹੋ ਗਏ ਇਹਨੂੰ ਵੀ ਆਏ ਨੂੰ। ਜਦੋਂ ਪਹਿਲਾਂ ਆਏ ਤੇ ਨਾ, ਮੇਰੇ ਉਹਦੇ ਨਾਲ ਵਿਆਹ ਹੋਏ ਨੂੰ 4 ਸਾਲ ਹੋ ਗਏ, ਠੀਕ ਹੈ ਜੀ। ਮੇਰੇ ਵਿਆਹ ਤੋਂ ਪਹਿਲਾਂ ਲੈ ਕੇ ਆਏ ਤੇ ਉਹ, ਉਹਨੂੰ ਆਏ ਤਾਂ ਮੇਰੀ ਘਰ ਵਾਲੀ ਆਊਗੀ, ਉਹਨੂੰ ਮੈਂ ਦਊਂਗਾ ਇਹ ਗਿਫਟ ਲਾ ਲਓ ਚਾਹੇ। ਮੈਂ ਯੂਜ਼ ਨਹੀਂ ਕਰਦੀ ਇਹਨੂੰ, ਮੈਂ ਬਿਲਕੁਲ ਵੀ ਯੂਜ਼ ਨਹੀਂ ਕਰਦੀ। ਮੈਂ ਆਪਣੇ ਵਾਲਾਂ ਨੂੰ ਨਾ ਉਹ ਨਹੀਂ ਕਰਦੀ ਹੈਗੀ, ਬਹੁਤ ਘੱਟ ਕਰਦੀ ਹਾਂ। ਕਿਤੇ ਜਾਣਾ ਹੁੰਦਾ ਤਾਂ ਕਰ ਲੈਣੀ, ਕਿਉਂਕਿ ਵਾਲਾਂ 'ਚ ਨਾ ਜਾਨ ਨਹੀਂ ਰਹਿੰਦੀ। ਤੇ ਕਿਵੇਂ ਦਾ ਲੱਗਿਆ ਤੁਹਾਨੂੰ ਦੱਸਿਓ ਕਮੈਂਟ 'ਚ ਪਲੀਜ਼। ਤੁਹਾਨੂੰ ਰਿਕੁਐਸਟ ਹੈ ਹੱਥ ਜੋੜ ਕੇ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੀਡੀਓ ਨੂੰ ਲਾਈਕ ਕਰੋ, ਠੀਕ ਹੈ, ਕਮੈਂਟ ਕਰੋ, ਠੀਕ ਹੈ ਜੀ। ਵਾਚ ਟਾਈਮ ਪੂਰਾ ਕਰਾ ਦਿਓ। ਦੇਖੋ, ਮੈਂ ਨਾ ਘਰ ਲੈਣਾ ਆਪਣੇ ਲਈ, ਜਿਹਦੇ ਵਿੱਚ ਮੈਂ ਟੈਨਸ਼ਨ ਫਰੀ ਹੋ ਕੇ ਰਹਿ ਸਕਾਂ। ਮੈਂ ਘਰ ਲੈਣਾ, ਸੱਚੀ, ਮੈਂ ਝੂਠ ਨਹੀਂ ਕਹਿੰਦੀ। ਮੈਂ ਨਾ ਸਭ ਤੋਂ ਪਹਿਲਾਂ ਜਦ ਮੈਂ ਕਿਸੇ ਤੋਂ ਨਹੀਂ, ਮੈਂ ਸਿਰਫ ਆਪਣੀ ਮਿਹਨਤ ਨਾਲ ਅੱਗੇ ਆਉਣਾ ਚਾਹੁੰਦੀ ਹਾਂ। ਮੈਂ ਆਪਣੀ ਮਿਹਨਤ ਤੋਂ ਅੱਗੇ ਆਉਣਾ ਚਾਹੁੰਦੀ ਹਾਂ। ਮੈਂ ਬਣ ਕੇ ਦਿਖਾਉਣਾ ਚਾਹੁੰਦੀ ਹਾਂ ਸਭ ਨੂੰ ਵੀ ਹਾਂ, ਜਿਹੜੇ ਮੈਨੂੰ ਬੋਲਦੇ ਤੇ ਉਹਨਾਂ ਦੇ ਮੈਂ ਮੂੰਹ ਬੰਦ ਕਰਨਾ ਚਾਹੁੰਦੀ ਹਾਂ। ਸੱਚੀ ਗੱਲ ਤਾਂ ਇਹ ਹੈ, ਠੀਕ ਹੈ। ਕੋਈ ਵੀ ਨਾ ਸਾਥ ਨਹੀਂ ਦਿੰਦਾ ਕਿਸੇ ਦਾ ਇਸ ਦੁਨੀਆ 'ਚ, ਕੋਈ ਨਹੀਂ ਸਾਥ ਦਿੰਦਾ ਹੈਗਾ। ਇੱਕ ਮਾਂ ਨੂੰ ਛੱਡ ਕੇ, ਬਾਪ ਨੂੰ ਛੱਡ ਕੇ। ਅਤੇ ਬਾਪ ਵੀ ਨਾ ਉਦੋਂ ਤੱਕ ਸਾਥ ਦਿੰਦਾ ਜਦ ਤੱਕ ਮਾਂ ਹੁੰਦੀ ਹੈ। ਜਿੱਦਣ ਮਾਂ ਨੂੰ ਕੁਛ ਹੋ ਗਿਆ, ਉੱਦਣ ਬਾਪ ਵੀ ਬੇਗਾਨੇ ਹੱਥ ਪੈ ਜਾਂਦਾ ਰੋਟੀ ਪਾਣੀ ਤੋਂ। ਭਾਈ ਇਹੋ ਜਿਹੇ ਹੁੰਦੇ ਹੈ ਜਿਹੜੇ, ਬਸ ਕਿਆ ਦੱਸਾਂ, ਮੈਂ ਕੁਛ ਦੱਸ ਨਹੀਂ ਸਕਦੀ। ਮੇਰਾ ਨਾ ਮੂਡ ਆਫ ਹੈ ਕਈ ਦਿਨਾਂ ਤੋਂ। ਅਤੇ ਪਲੀਜ਼ ਮੈਨੂੰ ਤੁਹਾਡੇ ਤੋਂ ਰਿਕੁਐਸਟ ਹੈ, ਠੀਕ ਹੈ, ਮੈਨੂੰ ਸਿਰਫ ਇੰਨਾ ਕੁ ਸਾਥ ਚਾਹੀਦਾ ਕਿ ਮੇਰੇ ਚੈਨਲ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਵੀਡੀਓ ਨੂੰ ਵੇਖੋ, ਮੇਰੇ ਵਲੋਗ ਵੇਖ ਲਓ ਸਾਰੇ ਜਣੇ, ਕਿੰਨੇ ਜਣੇ ਨੇ ਦੇਖ ਲਓ। 2047 ਸਬਸਕ੍ਰਾਈਬ ਹੋਏ ਵੀ ਨੇ ਮੇਰੇ, ਠੀਕ ਹੈ ਨਾ। ਵਾਚ ਟਾਈਮ ਆਰਾਮ ਨਾਲ ਪੂਰਾ ਹੋ ਸਕਦਾ ਜੇ ਸਾਰੀ ਇੱਕ ਹੀ ਵੀਡੀਓ ਮੇਰੀ ਦੇਖ ਲਓ ਲਗਾਤਾਰ ਸਾਰੇ ਜਣੇ। ਰਿਕੁਐਸਟ ਹੈ ਪਲੀਜ਼, ਠੀਕ ਹੈ। ਅਤੇ ਜੇ ਕੋਈ ਕਿਸੇ ਕੋਲ ਕੰਮ ਹੋਵੇ, ਜਿੱਕਣ ਮੈਂ ਨਾਟਕਾਂ, ਜਿੱਕਣ ਪੇਂਡੂ ਵਿਰਸਾ, ਉਹਦੇ ਵਿੱਚ ਕੋਈ ਚਾਹੁੰਦਾ ਹੈ ਮੇਰੇ ਤੋਂ ਕੰਮ ਕਰਾਉਣਾ, ਮੈਂ ਕਰਨ ਨੂੰ ਤਿਆਰ ਹਾਂ, ਠੀਕ ਹੈ। ਮੈਂ ਕਰਨਾ ਚਾਹੁੰਦੀ ਹਾਂ ਕੰਮ, ਐਕਟਿੰਗ ਜਿਹਨੇ ਕਰਾਉਣੀ ਹੈ, ਠੀਕ ਹੈ। ਅਤੇ ਵੀਡੀਓ ਨੂੰ ਦੇਖਿਓ। ਔਰ ਮੇਰੀ ਨਾ ਅੱਖਾਂ, ਬਿਮਾਰ ਹੋਊਂਗੀ ਮੈਂ 100% ਹੋਊਂਗੀ, ਮੈਨੂੰ ਲੱਗ ਰਿਹਾ। ਸਹਿਜ ਵੀ ਬਿਮਾਰ ਹੋਈ ਵੀ ਆ, ਸਵੇਰੇ ਵੀ ਉਹਨੂੰ ਉਲਟੀਆਂ ਲੱਗ ਗਈਆਂ, ਸਵੇਰੇ ਵੀ ਉਹਨੇ ਉਲਟੀ ਕਰੀ ਆ ਉੱਠਦੇ ਸਾਰ। ਨਹੀਂ ਮੈਂ ਸਕੂਲ ਭੇਜਣਾ ਤਾਂ ਉਹਨੂੰ, ਸਵੇਰੇ ਵੀ ਉਹਨੇ ਉਹ ਕਰੀ ਹੈ ਡਾਕਟਰ। ਫਿਰ ਮੈਂ ਭੇਜੀ ਨਹੀਂ, ਮੈਂ ਅੱਜ ਲਗਾਤਾਰ ਉਹਨੂੰ ਦਵਾਈ ਦਊਂਗੀ। ਘਰਾਂ ਬੱਚੇ ਦਾ ਪਾਣੀ ਪੂਣੀ ਉਹ ਹੁੰਦਾ ਨਾ, ਪਾਣੀ ਖਤਮ ਹੋਣ ਦਾ ਖਤਰਾ ਰਹਿੰਦਾ ਇਸ ਚੀਜ਼ 'ਚ। ਦੋ ਵਾਰ ਤਾਂ ਦੇ ਦਿੱਤੀ ਮੈਂ, ਹੁਣ ਦਊਂਗੀ ਸ਼ਾਮ ਨੂੰ ਉਹਨੂੰ ਦਵਾਈ, 5 ਵਜੇ ਦਊਂਗੀ ਹੁਣ, ਫਿਰ ਦਊਂਗੀ ਪੈਣ ਲੱਗੀ ਰਾਤ ਨੂੰ, ਠੀਕ ਹੈ। ਅਤੇ ਪਲੀਜ਼ ਮਿਲਦੇ ਆ ਨੈਕਸਟ ਵਲੋਗ 'ਚ। ਅੱਜ ਦੀ ਵੀਡੀਓ ਇੰਨੀ ਸੀਗੀ, ਮੇਰੇ ਕੋਲ ਜ਼ਿਆਦਾ ਕੁਛ ਹੈ ਨਹੀਂ ਤਾਂ ਟੋਪਿਕ। ਇੱਕ ਤਾਂ ਨਾ ਮੈਂ ਕੱਲ੍ਹ ਦੀ ਥੱਕੀ ਹੋਈ ਹਾਂ, ਬਿਲਕੁਲ ਥੱਕੀ ਹੋਈ ਹਾਂ ਕੱਲ੍ਹ ਦੀ। ਜੇ ਕਿਸੇ ਨੂੰ ਚਾਹੀਦੀ ਹੈ ਤਾਂ ਮੈਨੂੰ ਦੱਸ ਦਿਓ, ਮੈਂ ਦੇ ਦੂੰਗੀ, ਐਕਣੇ ਦੇ ਦੇਣੀ, ਕਿਉਂਕਿ ਮੈਂ ਇਹਨੂੰ ਯੂਜ਼ ਨਹੀਂ ਕਰਦੀ। ਮੈਂ ਬਹੁਤ ਘੱਟ ਇਸਤੇਮਾਲ, ਮੈਂ ਕਰਿਆ ਹੀ ਨਹੀਂ। ਮੈਂ ਨਾ ਸਹਿਜ ਵਾਸਤੇ ਰੱਖੇ ਹੋਏ ਆ ਤੇ ਇਹ ਚੀਜ਼ਾਂ ਵੀ ਜਦ ਵੱਡੀ ਹੋ ਗਈ ਚਲਾ ਲਿਆ ਕਰੂਗੀ, ਹੈ ਨਾ। ਬਟ ਮੈਂ ਇਹ ਚਾਹੁੰਦੀ ਹਾਂ ਸਹਿਜ ਨੂੰ ਵੀ ਮੈਂ ਉਹਨੂੰ ਗੁਰਸਿੱਖੀ ਗੁਰਿਆਈ ਵੱਲ ਲੈ ਕੇ ਜਾਵਾਂ, ਹੈ ਨਾ, ਅੰਮ੍ਰਿਤ ਛਕਾਵਾਂ ਉਹਨੂੰ, ਅੰਮ੍ਰਿਤ ਛਕਾ ਕੇ ਅਕਾਲ ਅਕੈਡਮੀ ਸਕੂਲ 'ਚ ਜਾ ਰਹੀ ਨੇ, ਉੱਥੇ ਤਾਂ ਦਸਤਾਰ ਬੰਨ੍ਹਣੀ ਪਏ ਕਰਨੀ ਉਹਨੂੰ, ਵੀ ਇਹ ਚੀਜ਼ ਉਹਦੇ ਲਾਇਕ ਨਹੀਂ ਹੈਗੀ।
ਓਕੇ ਜੀ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ। ਆਪਣੀ ਇਸ ਭੈਣ ਦੀ ਵੀਡੀਓ ਨੂੰ ਵੱਧ ਤੋਂ ਵੱਧ ਦੇਖੋ, ਠੀਕ ਹੈ। ਮੈਨੂੰ ਤੁਹਾਡੇ ਸਪੋਰਟ ਦੀ ਬਹੁਤ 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 ਜ਼ਿਆਦਾ ਲੋੜ ਹੈ, ਠੀਕ ਹੈ। ਤੇ ਗਲਤ ਨਾ ਬੋਲਿਆ ਕਰੋ ਪਲੀਜ਼, ਕਿਸੇ ਨੂੰ ਵੀ ਗਲਤ ਨਾ ਬੋਲਿਆ ਕਰੋ, ਠੀਕ ਹੈ। ਕਹਿੰਦੇ ਹੁੰਦੇ ਆ, ਮੂੰਹ ਖੋਲ੍ਹ ਸੋਚ ਸਮਝ ਕੇ ਹੀ ਕਿਸੇ ਨੂੰ ਬੋਲਣਾ ਚਾਹੀਦਾ। ਜਿਹੜੇ ਕਹਿੰਦੇ ਨਾ ਬੁਢੇਪੇ 'ਚ ਰੋਟੀ ਨਹੀਂ ਦਿੰਦੇ, ਬੇਦਖਲ ਕਰ ਦਿਓ, ਜ਼ਮੀਨਾਂ ਨੇ ਨਹੀਂ ਰੋਟੀਆਂ ਦਵਾਉਣੀਆਂ ਹੁੰਦੀਆਂ। ਜ਼ਮੀਨ ਜਾਇਦਾਦ ਰੋਟੀਆਂ ਨਹੀਂ ਦਵਾਉਂਦੇ, ਰੋਟੀ ਤੁਹਾਡੀ ਜ਼ਬਾਨ ਦਵਾਉਂਦੀ ਆ। ਜੀਭ ਆ ਨਾ ਜਿਹੜੀ ਆਹ ਲਾਈ ਵੀ ਸੱਪ ਵਰਗੀ, ਇਹ ਦਵਾਉਂਦੀ ਹੈ ਰੋਟੀ, ਠੀਕ ਹੈ ਨਾ। ਰਾਜੇ ਨੂੰ ਭੀਖ ਤੱਕ ਮੰਗਵਾ ਦਿੰਦੀ ਇਹ ਜੀਭ, ਠੀਕ ਹੈ। ਤੇ ਮੂੰਹ ਸੰਭਾਲ ਕੇ ਬੋਲਣਾ ਚਾਹੀਦਾ, ਹੰਕਾਰ ਨਹੀਂ ਕਰਨਾ ਚਾਹੀਦਾ। ਕਹਿੰਦੇ ਜੀ ਬੇਦਖਲ ਕਰਤਾ ਨੂੰਹ ਨੂੰ। ਨੂੰਹ ਨੂੰ ਕਿਸ ਚੀਜ਼ ਤੋਂ ਬੇਦਖਲ ਕਰਤਾ? ਤੁਸੀਂ ਕਿਹੜੀ ਪ੍ਰੋਪਰਟੀ ਨਾਮ ਲਵਾਈ ਹੋਈ ਤੀ ਨੂੰਹ ਦੇ? ਕਿਹੜੇ ਥਰਮਲ ਪਲਾਂਟ ਨਾਮ ਲਵਾਏ ਹੋਏ ਤੇ ਜਿਹਤੋਂ ਬੇਦਖਲ ਕੀਤਾ? ਵੱਡੇ ਵੱਡੇ ਮਹਿਲ ਨਾ ਖੰਡਰ ਬਣਦੇ ਦੇਖੇ ਆ ਇਹਨਾਂ ਅੱਖਾਂ ਨੇ। ਵੱਡੇ ਵੱਡੇ ਮਹਿਲਾਂ ਦੀ ਮੜਕ ਭੰਨਤੀ ਫੱਕਰਾਂ ਦੀ ਕੁੱਲੀ ਨੇ। ਕਿਸੇ ਦਾ ਮਹਿਲ ਵੇਖ ਕੇ ਆਪਣੀ ਕੁੱਲੀ ਨਾ ਢਾਓ, ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਠੀਕ ਹੈ। ਮੈਂ ਤਾਂ ਇਹ ਕਹੂੰਗੀ। ਓਕੇ, ਮਿਲਦੇ ਹਾਂ ਬਾਅਦ 'ਚ। ਮੈਂ ਤੁਹਾਨੂੰ ਬਸ ਇੰਨਾ ਚਾਹੁੰਦੀ ਹਾਂ, ਦੇਖੋ, ਸਪੋਰਟ ਕਰੋ ਵੱਧ ਤੋਂ ਵੱਧ ਤਾਂ ਕਿ ਮੈਂ ਆਪਣਾ ਘਰ ਬਣਾ ਸਕਾਂ ਜਿੱਥੇ ਮੈਂ ਆਰਾਮ ਨਾਲ ਰਹਿ ਸਕਾਂ। ਪਲੀਜ਼, ਤੁਹਾਨੂੰ ਰਿਕੁਐਸਟ ਹੈ। Thank you so much. ਮਿਲਦੇ ਹਾਂ ਨੈਕਸਟ ਵੀਡੀਓ 'ਚ। ਮੇਰਾ ਜਨਮ ਦਿਨ ਆ ਰਿਹਾ 13 ਮਾਰਚ ਦਾ, ਠੀਕ ਹੈ। ਰਿਕੁਐਸਟ ਹੈ, 13 ਮਾਰਚ ਤੋਂ ਪਹਿਲਾਂ ਪਹਿਲਾਂ ਵਾਚ ਟਾਈਮ ਕੰਪਲੀਟ ਕਰ ਦਿਓ। ਮੇਰਾ ਗਿਫਟ ਸਭ ਤੋਂ ਵੱਡਾ ਇਹੀ ਹੋਊਗਾ, ਤੁਹਾਡੇ ਵੱਲੋਂ ਗਿਫਟ ਹੋਊਗਾ ਮੇਰੇ ਲਈ ਇਹ ਕਿ ਮੇਰਾ ਵਾਚ ਟਾਈਮ ਪੂਰਾ ਹੋ ਜਾਵੇ। 13 ਮਾਰਚ ਦਾ ਮੇਰਾ ਬਰਥਡੇ ਹੈ, ਜਨਮ ਦਿਨ ਹੈ 13 ਮਾਰਚ। ਮੇਰਾ ਜਨਮ ਹੈ 1992 ਦਾ, 13 ਮਾਰਚ 1992 ਦਾ ਜਨਮ ਹੈ ਮੇਰਾ। ਤੇ ਪਲੀਜ਼ ਤੁਹਾਨੂੰ ਰਿਕੁਐਸਟ ਹੈ, ਵਾਚ ਟਾਈਮ ਪੂਰਾ ਕਰਾ ਦਿਓ ਹੱਥ ਬੰਨ੍ਹ ਕੇ। ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ ਮਿਲਦੇ ਹਾਂ ਮੈਂ, ਠੀਕ ਹੈ। ਮੈਂ ਦਵਾਈ ਲੈ ਲਵਾਂ ਡਾਕਟਰ ਨੂੰ ਬੁਲਾ ਕੇ, ਮੇਰਾ ਤਾਂ ਨਾ ਮੈਨੂੰ ਐਂ ਲੱਗਦਾ ਅਟੈਕ ਹੋ ਜਾਣਾ ਕਿਸੇ ਦਿਨ, ਮੈਂ ਪਈ ਰਹਿ ਜਾਊਂਗੀ। ਚਲੋ ਜੀ, ਮਿਲਦੇ ਹਾਂ, ਬਾਏ ਬਾਏ, ਸਤਿ ਸ਼੍ਰੀ ਅਕਾਲ। ਗਲਤੀ ਸ਼ਲਤੀ ਮਾਫ ਕਰਿਓ ਛੋਟੀ ਭੈਣ ਸਮਝ ਕੇ, ਬਾਏ ਬਾਏ, ਚਾਹੇ ਵੱਡੀ ਭੈਣ ਸਮਝ ਕੇ। ਕੋਈ ਆਂਟੀ ਕਹਿੰਦਾ ਕਮੈਂਟ 'ਚ, ਹੁਣ ਤਾਂ ਆਂਟੀ ਬਣ ਗਏ, ਹੁਣ ਟੈਨਸ਼ਨ ਨਹੀਂ ਹੈਗੀ, ਹੁਣ ਤਾਂ ਆਂਟੀ ਹੈ ਵਾਂ। ਚਿੱਟੇ ਵਾਲ ਆ ਗਏ, ਦੇਖੋ ਕਿੰਨੇ ਚਿੱਟੇ ਵਾਲਾਂ ਨੇ ਆਂਟੀ ਬਣਾ, ਹੁਣ ਤਾਂ ਆਂਟੀ ਬਣ ਗਏ, ਹੁਣ ਨਹੀਂ ਗੁੱਸਾ ਆਉਂਦਾ। ਚਲੋ ਜੀ, ਮਿਲਦੇ ਹਾਂ ਬਾਅਦ 'ਚ, ਬਾਏ ਬਾਏ, ਸਤਿ ਸ਼੍ਰੀ ਅਕਾਲ। ਜਿਉਂਦੇ ਵਸਦੇ ਰਹੋ ਸਾਰੇ, ਜਿੱਥੋਂ ਜਿੱਥੋਂ ਵੀਡੀਓ ਵੇਖਦੇ ਆ। Thank you so much ਤੁਹਾਡਾ ਸਾਰਿਆਂ ਦਾ ਪਿਆਰ ਦੇਣ ਲਈ, ਸਪੋਰਟ ਕਰਨ ਲਈ, ਤੇ ਹੋਰ ਸਪੋਰਟ ਕਰੋ ਤਾਂ ਕਿ ਮੈਂ ਆਪਣੇ ਜੋ ਮੈਂ ਇੱਕ ਸੁਪਨਾ ਦੇਖਿਆ ਹੋਇਆ, ਉਹ ਮੈਂ ਪੂਰਾ ਕਰ ਸਕਾਂ।
ਠੀਕ ਹੈ ਜੀ, ਮਿਲਦੇ ਨੈਕਸਟ ਵੀਡੀਓ 'ਚ, ਫਿਰ ਕਰਾਂਗੇ ਹੋਰ ਗੱਲਾਂ ਬਾਤਾਂ। ਲਾਈਵ ਆਉਂਦੀ ਹਾਂ ਮੈਂ ਸ਼ਾਮ ਨੂੰ 6, 7, 8 ਵਜੇ ਦਾ ਟਾਈਮ ਹੁੰਦਾ ਮੇਰਾ ਪੱਕਾ। ਪਲੀਜ਼ ਤੁਹਾਨੂੰ ਰਿਕੁਐਸਟ ਹੈ ਕਿ ਆਇਆ ਕਰੋ, ਕਮੈਂਟ ਵੀ ਕਰਿਆ ਕਰੋ, ਬੈਠ ਕੇ ਬਸ ਦੇਖਿਆ ਨਾ ਕਰੋ। 200 ਤੋਂ ਉੱਪਰ ਬੰਦਾ ਹੁੰਦਾ ਅਤੇ ਕਮੈਂਟ ਹੁੰਦੇ ਹੀ ਨਹੀਂ ਹੈਗੇ, ਲਾਈਕ ਕਰਦੇ ਆ। ਮੱਥਾ ਟੇਕ ਕੇ ਨਾ ਜਾਇਆ ਕਰੋ, ਜੋ ਬਾਬਾ ਬੋਲਦਾ ਉਹਦੇ ਨਾਲ ਗੱਲ ਵੀ ਕਰਿਆ ਕਰੋ। ਠੀਕ ਹੈ ਜੀ, ਮਿਲਦੇ ਨੈਕਸਟ ਵੀਡੀਓ 'ਚ। ਬਾਏ ਬਾਏ, ਬਾਏ ਬਾਏ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।